ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਫੇਰ ਇੱਕ ਨਵੀਂ ਤੇ ਸੱਚੀ ਕ੍ਰਾਈਮ ਸਟੋਰੀ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਇਆ। ਅੰਮ੍ਰਿਤਸਰ ਦੀ ਰਹਿਣ ਵਾਲੀ ਬਲਜੀਤ ਕੌਰ। ਬਲਜੀਤ ਕੌਰ ਦੇ ਪਰਿਵਾਰ ਦੇ ਵਿੱਚ ਇਹਦੀਆਂ ਤਿੰਨ ਭੈਣਾਂ ਸੀ ਤੇ ਇਹਦੇ ਮਾਂ-ਪਿਓ ਸੀ। ਇਹਦੇ ਮਾਂ-ਪਿਓ ਇੱਕ ਗਰੀਬ ਪਰਿਵਾਰ ਨਾਲ ਸੰਬੰਧਿਤ ਸੀ, ਪਰ ਫਿਰ ਵੀ ਉਹਨਾਂ ਨੇ ਆਪਣੀ ਹੈਸੀਅਤ ਦੇ ਅਨੁਸਾਰ ਇਹਨਾਂ ਨੂੰ ਪੜ੍ਹਾਇਆ ਲਿਖਾਇਆ ਸੀ। ਇਹਦੇ ਮਾਂ-ਪਿਓ ਨੇ ਇਹਨਾਂ ਦੀਆਂ ਤਿੰਨ ਭੈਣਾਂ ਦਾ ਵਿਆਹ ਕਰ ਦਿੱਤਾ ਸੀ ਤੇ ਹੁਣ ਵਾਰੀ ਸੀ ਬਲਜੀਤ ਕੌਰ ਦੀ। ਬਲਜੀਤ ਕੌਰ ਵਾਸਤੇ ਵੀ ਹੁਣ ਇਹਦੇ ਮਾਂ-ਪਿਓ ਮੁੰਡਾ ਲੱਭ ਰਹੇ ਸੀ। ਬਲਜੀਤ ਕੌਰ ਦਾ ਆਪਣੀ ਮਾਸੀ ਦੇ ਨਾਲ ਕਾਫੀ ਪਿਆਰ ਸੀ। ਇਹ ਅਕਸਰ ਹੀ ਉਹਦੇ ਕੋਲ ਜਾਂਦੀ ਰਹਿੰਦੀ ਸੀ ਤੇ ਉਹਦੇ ਕੋਲ ਇਹ ਉਹਦੇ ਘਰ ਦੇ ਵਿੱਚ ਕਈ ਕਈ ਦਿਨ ਰਹਿ ਵੀ ਪੈਂਦੀ ਸੀ। ਬਲਜੀਤ ਕੌਰ ਦੀ ਜਿਹੜੀ ਮਾਸੀ ਸੀ, ਇਹ ਵਿਧਵਾ ਸੀ ਤੇ ਇਹਦਾ ਨਾਮ ਸੀ ਬਲਜਿੰਦਰ ਕੌਰ। ਹੁਣ ਇਹ ਬਲਜੀਤ ਅਕਸਰ ਹੀ ਆਪਣੀ ਮਾਸੀ ਦੇ ਘਰ ਰਹਿੰਦੀ ਸੀ। ਤਾਂ ਹੁਣ ਇਹਦੀ ਮਾਸੀ ਦੇ ਘਰ ਦੇ ਕੋਲ ਹੀ ਇੱਕ ਮੁੰਡਾ ਰਹਿੰਦਾ ਸੀ ਜਿਹਦਾ ਨਾਂ ਸੀ ਸਤਨਾਮ ਸਿੰਘ। ਹੁਣ ਉਹ ਜੋ ਸਤਨਾਮ ਸੀ, ਉਹ ਅਕਸਰ ਇਹਦੀ ਮਾਸੀ ਦੇ ਘਰ ਦੇ ਵਿੱਚ ਆਉਂਦਾ ਜਾਂਦਾ ਰਹਿੰਦਾ ਸੀ। ਜਦੋਂ ਘਰੇ ਆਉਂਦਾ ਸੀ ਤਾਂ ਉਹਨੇ ਬਲਜੀਤ ਕੌਰ ਨੂੰ ਵੀ ਦੇਖਿਆ ਹੋਇਆ ਸੀ। ਉਹਨੂੰ ਪਤਾ ਸੀ ਕਿ ਉਹ ਇਹਦੇ ਵਾਸਤੇ ਇੱਕ ਮੁੰਡਾ ਲੱਭ ਰਹੇ ਨੇ ਇਹਦਾ ਵਿਆਹ ਕਰਨ ਦੇ ਲਈ। ਤਾਂ ਹੁਣ ਬਲਜੀਤ ਕੌਰ ਦੀ ਮਾਸੀ ਸਤਨਾਮ ਨੂੰ ਕਹਿ ਵੀ ਦਿੰਦੀ ਹੈ ਕਿ ਆਪਾਂ ਇਸ ਕੁੜੀ ਦਾ ਵਿਆਹ ਕਰਨਾ ਆ, ਤੂੰ ਕੋਈ ਚੰਗਾ ਜਿਹਾ ਰਿਸ਼ਤਾ ਲੱਭ ਕੇ ਦੇ। ਇਸ ਤਰ੍ਹਾਂ ਕੁਝ ਦਿਨ ਨਿਕਲਦੇ ਨੇ ਤਾਂ ਜੋ ਸਤਨਾਮ ਸਿੰਘ ਹੁੰਦਾ ਆ, ਉਹ ਬਲਜਿੰਦਰ ਕੌਰ ਨੂੰ ਦੱਸਦਾ ਆ ਕਿ ਇੱਕ ਖਹਿਰਾ ਪਿੰਡ ਦਾ ਮੁੰਡਾ ਆ ਜਿਹਦਾ ਨਾਮ ਹੈ ਵੀਰ ਸਿੰਘ। ਉਹ ਇੱਕ ਪ੍ਰਾਈਵੇਟ ਨੌਕਰੀ ਕਰਦਾ ਆ, ਮਤਲਬ ਪ੍ਰਾਈਵੇਟ ਕੰਪਨੀ ਦੇ ਵਿੱਚ ਸੁਪਰਵਾਈਜ਼ਰ ਲੱਗਿਆ ਹੋਇਆ। ਦੇਖਣ ਦੇ ਵਿੱਚ ਵੀ ਉਹ ਮੁੰਡਾ ਕਾਫੀ ਸੋਹਣਾ ਸੀ। ਹੁਣ ਸੋਹਣਾ ਹੋਣ ਕਰਕੇ ਵੀ ਜੋ ਬਲਜੀਤ ਕੌਰ ਸੀ, ਇਹਨੂੰ ਉਹ ਮੁੰਡਾ ਪਸੰਦ ਆ ਜਾਂਦਾ ਹੈ। ਹੁਣ ਜੋ ਕੁੜੀ ਹੁੰਦੀ ਆ, ਉਹਨੂੰ ਵੀ ਮੁੰਡਾ ਪਸੰਦ ਹੁੰਦਾ ਹੈ ਤੇ ਮੁੰਡੇ ਨੂੰ ਵੀ ਕੁੜੀ ਪਸੰਦ ਹੁੰਦੀ ਹੈ। ਤੇ ਹੁਣ ਮਾਸੀ ਬਲਜਿੰਦਰ ਕੌਰ ਦੀ ਮਦਦ ਦੇ ਨਾਲ ਤੇ ਬਲਜੀਤ ਕੌਰ ਦੇ ਪਰਿਵਾਰ ਵਾਲਿਆਂ ਦੀ ਸਹਿਮਤੀ ਦੇ ਨਾਲ ਇਹਨਾਂ ਦੋਨਾਂ ਦਾ ਵਿਆਹ ਕਰ ਦਿੱਤਾ ਜਾਂਦਾ ਆ। ਵੀਰ ਸਿੰਘ ਤੇ ਬਲਜੀਤ ਕੌਰ ਦਾ ਵਿਆਹ ਹੋ ਜਾਂਦਾ ਆ। ਵਿਆਹ ਨੂੰ ਹਜੇ ਕੁਝ ਦਿਨ ਹੀ ਨਿਕਲਦੇ ਨੇ ਕਿ ਇਹਨਾਂ ਦੋਨਾਂ ਦੇ ਵਿੱਚ ਹੀ ਲੜਾਈ ਝਗੜਾ ਹੋਣਾ, ਕਲੇਸ਼ ਰਹਿਣਾ ਸ਼ੁਰੂ ਹੋ ਜਾਂਦਾ ਹੈ। ਹੁਣ ਜਦੋਂ ਇਸ ਸਭ ਦਾ ਕਾਰਨ ਪੁੱਛਿਆ ਜਾਂਦਾ ਆ ਤਾਂ ਫਿਰ ਵੀਰ ਸਿੰਘ ਦੱਸਦਾ ਆ ਕਿ ਜੋ ਉਹਦੀ ਪਤਨੀ ਬਲਜੀਤ ਕੌਰ ਹੈ, ਉਹ ਕਿਸੇ ਦੇ ਨਾਲ ਵੀ ਖੜ ਕੇ ਗੱਲਾਂ ਮਾਰਨ ਲੱਗ ਜਾਂਦੀ ਹੈ। ਤਾਂ ਇਸ ਗੱਲ ਨੂੰ ਲੈ ਕੇ ਉਹ ਉਹਦੇ ਉੱਤੇ ਸ਼ੱਕ ਕਰਦਾ ਸੀ ਤੇ ਇਸੇ ਗੱਲ ਨੂੰ ਲੈ ਕੇ ਉਹਨਾਂ ਦੇ ਵਿੱਚ ਲੜਾਈ ਝਗੜਾ ਰਹਿੰਦਾ ਸੀ। ਤੇ ਜਦੋਂ ਬਲਜੀਤ ਕੌਰ ਤੋਂ ਲੜਾਈ ਝਗੜੇ ਦਾ ਕਾਰਨ ਪੁੱਛਿਆ ਜਾਂਦਾ ਤਾਂ ਉਹ ਕਹਿੰਦੀ ਹੈ ਕਿ ਉਹਦਾ ਪਤੀ ਜੋ ਵੀਰ ਸਿੰਘ ਹੈ, ਉਹ ਗੱਲ-ਗੱਲ ਤੇ ਉਹਨੂੰ ਰੋਕਦਾ ਟੋਕਦਾ ਤੇ ਉਹਦੇ ਉਹ ਕਰੈਕਟਰ ਦੇ ਉੱਤੇ ਸ਼ੱਕ ਕਰਦਾ ਆ, ਤਾਂ ਇਸ ਕਰਕੇ ਹੀ ਉਹਨਾਂ ਦੇ ਵਿੱਚ ਲੜਾਈ ਝਗੜਾ ਹੁੰਦਾ ਆ। ਹੁਣ ਇਸੇ ਲੜਾਈ ਝਗੜੇ ਦੇ ਦਰਮਿਆਨ ਹੀ ਇਹਨਾਂ ਦੇ ਘਰ ਦੇ ਵਿੱਚ ਇੱਕ ਬੱਚਾ ਪੈਦਾ ਹੁੰਦਾ, ਇਹਨਾਂ ਦੇ ਬੇਟਾ ਪੈਦਾ ਹੁੰਦਾ ਹੈ ਤੇ ਬੇਟੇ ਦਾ ਨਾਂ ਰੱਖਿਆ ਜਾਂਦਾ ਆ ਹਰਮਨ। ਹੁਣ ਜੋ ਆਲੇ ਦੁਆਲੇ ਦੇ ਲੋਕ ਸੀ, ਜੋ ਇਹਨਾਂ ਦੇ ਘਰ ਦੇ ਸੀ, ਉਹਨਾਂ ਨੂੰ ਇਹੀ ਸੀ ਕਿ ਘਰ ਦੇ ਵਿੱਚ ਹੁਣ ਬੱਚਾ ਪੈਦਾ ਹੋ ਚੁੱਕਿਆ ਆ ਤੇ ਇਹਨਾਂ ਦੇ ਵਿੱਚ ਹੁਣ ਜੋ ਲੜਾਈ ਝਗੜਾ ਤੇ ਕਲੇਸ਼ ਆ ਉਹ ਘਟ ਜਾਊਗਾ, ਪਰ ਉਹ ਘਟਣ ਦੀ ਬਜਾਏ ਪਹਿਲਾਂ ਨਾਲੋਂ ਵੀ ਵਧ ਜਾਂਦਾ ਹੈ। ਐਸੇ ਤਰ੍ਹਾਂ ਹੁਣ ਦਿਨ ਆ ਜਾਂਦਾ ਆ 20 ਅਪ੍ਰੈਲ 2016 ਦਾ।
ਇਸ ਦਿਨ ਜੋ ਬਲਜੀਤ ਕੌਰ ਹੁੰਦੀ ਹੈ, ਉਹ ਆਪਣਾ ਘਰ ਛੱਡਦੀ ਹੈ ਤੇ ਆਪਣੀ ਮਾਸੀ ਬਲਜਿੰਦਰ ਕੌਰ ਦੇ ਘਰ ਆ ਕੇ ਰਹਿਣ ਲੱਗਦੀ ਹੈ। ਬਲਜੀਤ ਕੌਰ ਨੂੰ ਆਪਣੀ ਮਾਸੀ ਦੇ ਘਰ ਰਹਿੰਦਿਆਂ 9 ਦਿਨ ਬੀਤ ਜਾਂਦੇ ਆ ਤੇ ਤਰੀਕ ਆ ਜਾਂਦੀ ਹੈ 29 ਅਪ੍ਰੈਲ 2016 ਦੀ। ਜੋ ਬਲਜੀਤ ਕੌਰ ਦੀ ਮਾਸੀ ਹੁੰਦੀ ਹੈ, ਉਹ ਅਕਸਰ ਹੀ ਸ਼ਾਮ ਨੂੰ ਆਪਣਾ ਨਹਾ ਧੋ ਕੇ ਗੁਰਦੁਆਰਾ ਸਾਹਿਬ ਜਾਂਦੀ ਹੈ ਮੱਥਾ ਟੇਕਣ ਦੇ ਲਈ। ਉਸੇ ਰੂਟੀਨ ਦੇ ਤਹਿਤ 29 ਅਪ੍ਰੈਲ 2016 ਨੂੰ ਜੋ ਬਲਜਿੰਦਰ ਕੌਰ ਹੁੰਦੀ ਹੈ, ਉਹ ਸ਼ਾਮ ਦੇ 7 ਵਜੇ ਆਪਣਾ ਨਹਾਉਂਦੀ ਹੈ ਤੇ ਉਸ ਤੋਂ ਬਾਅਦ ਉਹ ਗੁਰਦੁਆਰਾ ਸਾਹਿਬ ਜਾਣ ਦੇ ਲਈ ਨਿਕਲਣ ਲੱਗਦੀ ਹੈ। ਤਾਂ ਉਹ ਬਲਜੀਤ ਕੌਰ ਨੂੰ ਕਹਿੰਦੀ ਹੈ ਕਿ ਘਰ ਦੇ ਵਿੱਚ ਜੋ ਵੀ ਸਮਾਨ ਲੈ ਕੇ ਆਉਣ ਵਾਲਾ ਆ ਜਾਂ ਸਬਜ਼ੀਆਂ ਵਗੈਰਾ ਲੈ ਕੇ ਆਉਣ ਵਾਲੀਆਂ ਨੇ, ਉਹ ਮੈਂ ਗੁਰਦੁਆਰਾ ਸਾਹਿਬ ਜਾਵਾਂਗੀ ਤੇ ਵਾਪਸ ਆਉਂਦੇ ਹੋਏ ਉਹ ਲੈ ਆਵਾਂਗੀ। ਉਸ ਤੋਂ ਬਾਅਦ ਉਹ ਗੁਰਦੁਆਰਾ ਸਾਹਿਬ ਜਾਣ ਵਾਸਤੇ ਨਿਕਲ ਜਾਂਦੀ ਹੈ ਤੇ ਜੋ ਬਲਜੀਤ ਕੌਰ ਹੁੰਦੀ ਹੈ, ਆਪਣੀ ਮਾਸੀ ਦੇ ਘਰੋਂ ਨਿਕਲਦੇ ਸਾਰ ਹੀ ਉਹ ਨਹਾਉਣ ਦੇ ਲਈ ਬਾਥਰੂਮ ਦੇ ਵਿੱਚ ਚਲੇ ਜਾਂਦੀ ਹੈ। ਬਲਜੀਤ ਕੌਰ ਦਾ 2 ਸਾਲਾ ਬੇਟਾ ਹਰਮਨ ਗਲੀ ਦੇ ਵਿੱਚ ਖੇਲ ਰਿਹਾ ਹੁੰਦਾ ਹੈ। ਹੁਣ ਇਹ ਬਾਥਰੂਮ ਦੇ ਵਿੱਚ ਵੜਦੀ ਹੈ, ਕੁਝ ਹੀ ਮਿੰਟ ਨਿਕਲਦੇ ਨੇ ਤਾਂ ਬਾਹਰੋਂ ਚੀਕਾਂ ਮਾਰਨ ਦੀਆਂ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ, ਰੌਲਾ ਪੈਣ ਦੀਆਂ ਆਵਾਜ਼ਾਂ ਸ਼ੁਰੂ ਹੋ ਜਾਂਦੀਆਂ ਨੇ। ਲੋਕ ਉੱਚੀ ਉੱਚੀ ਬੋਲਦੇ ਹੁੰਦੇ ਨੇ ਕਿ ਬਲਜੀਤ, ਤੂੰ ਕੀ ਕਰ ਰਹੀ ਹੈ? ਬਾਹਰ ਆ ਕੇ ਦੇਖ, ਤੇਰਾ ਮੁੰਡਾ ਅੱਗ ਦੇ ਵਿੱਚ ਸੜ ਰਿਹਾ ਆ। ਬਲਜੀਤ ਤੁਰੰਤ ਹੀ ਬਾਥਰੂਮ ਦੇ ਵਿੱਚੋਂ ਨਿਕਲਦੀ ਹੈ ਤੇ ਇਹ ਦੇਖਦੀ ਹੈ ਕਿ ਅੱਗ ਦੀਆਂ ਲਪਟਾਂ ਉੱਠ ਰਹੀਆਂ ਹੁੰਦੀਆਂ ਨੇ ਤੇ ਇਹ ਬਾਥਰੂਮ ਦੇ ਵਿੱਚੋਂ ਪਾਣੀ ਦੀ ਬਾਲਟੀ ਭਰਦੀ ਹੈ ਤੇ ਅੱਗ ਦੇ ਉੱਤੇ ਪਾ ਦਿੰਦੀ ਹੈ। ਅੱਗ ਤਾਂ ਉੱਥੇ ਬੁਝ ਜਾਂਦੀ ਹੈ, ਪਰ ਉੱਥੇ ਹੀ ਜੋ ਬਲਜੀਤ ਕੌਰ ਹੁੰਦੀ ਹੈ, ਇਹ ਸਭ ਦੇਖ ਕੇ ਬੇਹੋਸ਼ ਹੋ ਜਾਂਦੀ ਹੈ ਤੇ ਇਹਦਾ ਜੋ ਉਹ 2 ਸਾਲਾ ਬੇਟਾ ਹੁੰਦਾ ਆ, ਉਹ ਵੀ ਬੇਹੋਸ਼ ਹੋ ਜਾਂਦਾ ਹੈ। ਫਿਰ ਤੁਰੰਤ ਹੀ ਉੱਥੇ ਜੋ ਲੋਕ ਇਕੱਠੇ ਹੋਏ ਹੁੰਦੇ ਨੇ, ਉਹਨਾਂ ਵੱਲੋਂ ਇਸ ਬੱਚੇ ਤੇ ਇਹਦੀ ਜੋ ਮਾਂ ਬਲਜੀਤ ਕੌਰ ਹੁੰਦੀ ਹੈ, ਇਹਨਾਂ ਦੋਨਾਂ ਨੂੰ ਚੱਕ ਕੇ ਹਸਪੀਟਲ ਲਿਜਾਇਆ ਜਾਂਦਾ ਆ ਤੇ ਉੱਥੋਂ ਕੋਈ ਪੁਲਿਸ ਵਾਲਿਆਂ ਨੂੰ ਵੀ ਸੂਚਿਤ ਕਰ ਦਿੰਦਾ ਹੈ। ਜਦੋਂ ਪੁਲਿਸ ਵਾਲਿਆਂ ਨੂੰ ਇਸ ਘਟਨਾ ਬਾਰੇ ਪਤਾ ਲੱਗਦਾ ਆ ਤਾਂ ਜੋ ਇੰਸਪੈਕਟਰ ਮਦਨ ਸਿੰਘ ਹੁੰਦੇ ਨੇ, ਉਹ ਤੁਰੰਤ ਹਸਪੀਟਲ ਪਹੁੰਚ ਜਾਂਦੇ ਨੇ। ਪੁਲਿਸ ਵਾਲੇ ਡਾਕਟਰ ਦੇ ਨਾਲ ਗੱਲ ਕਰਦੇ ਨੇ ਤੇ ਬੱਚੇ ਦੀ ਕੰਡੀਸ਼ਨ ਬਾਰੇ ਪੁੱਛਦੇ ਨੇ ਤਾਂ ਡਾਕਟਰ ਕਹਿੰਦੇ ਨੇ ਕਿ 92% ਜੋ ਬੱਚਾ ਆ, ਉਹ ਜਲ ਚੁੱਕਿਆ ਆ ਤੇ ਇਹਦੀ ਜਗ੍ਹਾ ਜੇ ਕੋਈ ਵੱਡਾ ਹੁੰਦਾ, ਇੰਨਾ ਜੇ ਉਹ ਜਲਿਆ ਹੁੰਦਾ ਤਾਂ ਸ਼ਾਇਦ ਉਹ ਵੀ ਨਾ ਬਚ ਪਾਉਂਦਾ। ਤੇ ਹੁਣ ਇਹਦੀ ਜੋ ਬੱਚੇ ਦੀ ਹਾਲਤ ਹੁੰਦੀ ਹੈ, ਬਹੁਤ ਜ਼ਿਆਦਾ ਸੀਰੀਅਸ ਹੁੰਦੀ ਹੈ, ਬਹੁਤ ਜ਼ਿਆਦਾ ਕ੍ਰਿਟੀਕਲ ਹੁੰਦੀ ਹੈ। ਤੇ ਦੂਜੇ ਪਾਸੇ ਜੋ ਬਲਜੀਤ ਕੌਰ ਸੀ, ਉਹ ਵੀ ਬੇਹੋਸ਼ ਪਈ ਸੀ ਤੇ ਡਾਕਟਰ ਉਹਨੂੰ ਹੋਸ਼ ਵਿੱਚ ਲਿਆਉਣ ਦੀ ਕੋਸ਼ਿਸ਼ ਕਰ ਰਹੇ ਸੀ ਤੇ ਉਧਰ ਜੋ ਪੁਲਿਸ ਵਾਲੇ ਸੀ, ਉਹ ਵੀ ਬਲਜੀਤ ਕੌਰ ਦੇ ਹੋਸ਼ ਵਿੱਚ ਆਉਣ ਦੀ ਉਡੀਕ ਕਰ ਰਹੇ ਸੀ ਤਾਂ ਕਿ ਉਹ ਬਲਜੀਤ ਕੌਰ ਤੋਂ ਇਸ ਸਾਰੇ ਘਟਨਾਕ੍ਰਮ ਬਾਰੇ ਜਾਣ ਸਕਣ ਤੇ ਉਸ ਦੇ ਬਿਆਨ ਲੈ ਸਕਣ। ਉਸ ਤੋਂ ਕੁਝ ਸਮਾਂ ਬਾਅਦ ਜੋ ਬਲਜੀਤ ਕੌਰ ਹੁੰਦੀ ਹੈ, ਇਹਨੂੰ ਹੋਸ਼ ਆ ਜਾਂਦਾ ਆ ਤੇ ਡਾਕਟਰਾਂ ਦੇ ਵੱਲੋਂ ਪੁਲਿਸ ਨੂੰ ਸੂਚਿਤ ਕਰ ਦਿੱਤਾ ਜਾਂਦਾ ਆ। ਪੁਲਿਸ ਵਾਲੇ ਤੁਰੰਤ ਹਸਪੀਟਲ ਪਹੁੰਚ ਜਾਂਦੇ ਨੇ ਤੇ ਬਲਜੀਤ ਕੌਰ ਤੋਂ ਇਸ ਸਾਰੇ ਘਟਨਾਕ੍ਰਮ ਬਾਰੇ ਪੁੱਛਦੇ ਨੇ ਕਿ ਬੱਚੇ ਨੂੰ ਅੱਗ ਕਿਸ ਤਰ੍ਹਾਂ ਲੱਗੀ। ਤਾਂ ਫਿਰ ਬਲਜੀਤ ਕੌਰ ਦੱਸਦੀ ਹੈ ਕਿ ਮੈਂ ਨਹਾਉਣ ਦੇ ਲਈ ਬਾਥਰੂਮ ਦੇ ਵਿੱਚ ਗਈ ਸੀ ਤੇ ਜਦੋਂ ਬਾਹਰ ਤੋਂ ਆਵਾਜ਼ਾਂ ਆਈਆਂ ਤਾਂ ਮੈਨੂੰ ਉਦੋਂ ਹੀ ਪਤਾ ਲੱਗਿਆ ਕਿ ਮੇਰੇ ਬੱਚੇ ਨੂੰ ਅੱਗ ਲੱਗ ਚੁੱਕੀ ਹੈ ਤੇ ਜਦੋਂ ਮੈਂ ਬਾਥਰੂਮ ਦੇ ਵਿੱਚੋਂ ਬਾਹਰ ਨਿਕਲੀ ਤਾਂ ਅੱਗ ਦੀਆਂ ਲਪਟਾਂ ਉੱਠ ਰਹੀਆਂ ਸੀ। ਮੇਰਾ ਜੋ ਬੱਚਾ ਹੈ, ਉਹ ਅੱਗ ਦੀਆਂ ਲਪਟਾਂ ਦੇ ਵਿੱਚ ਘਿਰਿਆ ਹੋਇਆ ਸੀ। ਮੈਂ ਤੁਰੰਤ ਪਾਣੀ ਦੀ ਬਾਲਟੀ ਭਰੀ ਤੇ ਆਪਣੇ ਬੱਚੇ ਦੇ ਉੱਤੇ ਪਾਈ ਤੇ ਅੱਗ ਬੁਝਾਈ, ਪਰ ਉਦੋਂ ਤੱਕ ਕਾਫੀ ਦੇਰ ਹੋ ਚੁੱਕੀ ਸੀ। ਮੇਰਾ ਜੋ ਬੱਚਾ ਆ, ਉਹ ਕਾਫੀ ਸੜ ਚੁੱਕਿਆ ਸੀ। ਹੁਣ ਇੱਥੇ ਸਭ ਤੋਂ ਵੱਡਾ ਸਵਾਲ ਇਹ ਸੀ ਕਿ ਆਖਰ ਇਸ ਬੱਚੇ ਨੂੰ ਅੱਗ ਕਿਸ ਨੇ ਲਗਾਈ? ਤੇ ਇਸ ਬਾਰੇ ਜਦੋਂ ਬਲਜੀਤ ਕੌਰ ਤੋਂ ਪੁੱਛਿਆ ਗਿਆ ਤਾਂ ਉਹਨੇ ਸਿੱਧਾ ਇਸ਼ਾਰਾ ਆਪਣੇ ਪਤੀ ਵੀਰ ਸਿੰਘ ਵੱਲ ਕਰ ਦਿੱਤਾ ਤੇ ਉਹਨੇ ਕਿਹਾ ਕਿ ਮੈਨੂੰ ਆਪਣੇ ਪਤੀ ਵੀਰ ਸਿੰਘ ਦੇ ਉੱਤੇ ਸ਼ੱਕ ਹੈ ਕਿ ਉਹਨੇ ਹੀ ਇਹ ਸਭ ਕੀਤਾ ਹੈ। ਤਾਂ ਫਿਰ ਅੱਗਿਓਂ ਪੁਲਿਸ ਵਾਲੇ ਕਹਿੰਦੇ ਨੇ ਕਿ ਇੱਕ ਪਿਓ ਆਪਣੇ ਬੱਚੇ ਦੇ ਨਾਲ ਇਸ ਤਰ੍ਹਾਂ ਕਿਵੇਂ ਕਰ ਸਕਦਾ ਹੈ? ਤਾਂ ਫਿਰ ਬਲਜੀਤ ਕੌਰ ਕਹਿੰਦੀ ਹੈ ਕਿ ਜਦੋਂ ਸਾਡਾ ਵਿਆਹ ਹੋਇਆ ਸੀ ਤਾਂ ਉਸ ਤੋਂ ਬਾਅਦ ਹੀ ਸਾਡੇ ਦੇ ਵਿੱਚ ਲੜਾਈ ਝਗੜਾ ਰਹਿਣਾ, ਕਲੇਸ਼ ਰਹਿਣਾ ਸ਼ੁਰੂ ਹੋ ਗਿਆ ਸੀ ਤੇ ਉਸ ਦੇ ਦਰਮਿਆਨ ਹੀ ਸਾਡੇ ਇਹ ਬੱਚਾ ਹੋਇਆ ਤੇ ਫਿਰ ਮੈਂ ਆਪਣਾ ਘਰ ਛੱਡ ਕੇ, ਮਤਲਬ ਆਪਣਾ ਸਹੁਰਾ ਘਰ ਛੱਡ ਕੇ ਆਪਣੀ ਮਾਸੀ ਦੇ ਕੋਲ ਆ ਕੇ ਰਹਿਣ ਲੱਗ ਗਈ ਸੀ। ਤਾਂ ਇਸੇ ਗੱਲ ਨੂੰ ਲੈ ਕੇ ਜੋ ਮੇਰਾ ਪਤੀ ਸੀ, ਮੇਰੇ ਨਾਲ ਗੁੱਸੇ ਸੀ ਤੇ ਉਹ ਮੇਰੇ ਤੋਂ ਬਦਲਾ ਲੈਣਾ ਚਾਹੁੰਦਾ ਸੀ। ਤਾਂ ਇਸ ਕਰਕੇ ਉਹਨੇ ਮੇਰੇ ਤੋਂ ਬਦਲਾ ਲੈਣ ਕਰਕੇ ਹੀ ਸ਼ਾਇਦ ਇਸ ਬੱਚੇ ਨੂੰ, ਆਪਣੇ ਬੱਚੇ ਨੂੰ ਅੱਗ ਲਗਾ ਦਿੱਤੀ। ਪੁਲਿਸ ਵਾਲੇ ਬਲਜੀਤ ਕੌਰ ਦੇ ਬਿਆਨ ਤਾਂ ਲੈ ਲੈਂਦੇ ਨੇ, ਪਰ ਉਹ ਇਹ ਗੱਲ ਮੰਨਣ ਦੇ ਲਈ ਬਿਲਕੁਲ ਵੀ ਤਿਆਰ ਨਹੀਂ ਹੁੰਦੇ ਕਿ ਇੱਕ ਪਿਓ ਆਪਣੇ 2 ਸਾਲਾ ਬੱਚੇ ਦੇ ਨਾਲ ਇੰਨੀ ਘਿਨਾਉਣੀ ਹਰਕਤ ਕਰ ਸਕਦਾ ਹੈ। ਇਸ ਤੋਂ ਬਾਅਦ ਬਲਜੀਤ ਕੌਰ ਦੇ ਪਤੀ ਵੀਰ ਸਿੰਘ ਨੂੰ ਪੁੱਛਗਿੱਛ ਦੇ ਲਈ ਥਾਣੇ ਬੁਲਾਇਆ ਜਾਂਦਾ ਹੈ। ਹੁਣ ਉਸ ਤੋਂ ਜਦੋਂ ਪੁੱਛਗਿੱਛ ਹੁੰਦੀ ਹੈ ਤਾਂ ਇੱਥੇ ਪੁਲਿਸ ਵਾਲਿਆਂ ਨੂੰ ਪੂਰਾ ਕਲੀਅਰ ਹੋ ਜਾਂਦਾ ਹੈ ਕਿ ਇੱਕ ਪਿਓ ਆਪਣੇ 2 ਸਾਲਾ ਬੱਚੇ ਦੇ ਨਾਲ ਇੰਨਾ ਘਿਨਾਉਣਾ ਕਾਰਾ ਨਹੀਂ ਕਰ ਸਕਦਾ। ਇਸ ਤੋਂ ਬਾਅਦ ਜੋ ਇੰਸਪੈਕਟਰ ਮਦਨ ਸਿੰਘ ਹੁੰਦੇ ਨੇ, ਉਹਨਾਂ ਨੂੰ ਹਸਪੀਟਲ ਤੋਂ ਡਾਕਟਰ ਦਾ ਫੋਨ ਆਉਂਦਾ ਆ ਕਿ ਜਿਹੜਾ ਬੱਚਾ 92% ਜਲਿਆ ਹੋਇਆ ਸੀ, ਉਹਦੀ ਮੌਤ ਹੋ ਚੁੱਕੀ ਹੈ ਤੇ ਹੁਣ ਇਹ ਜੋ ਮਾਮਲਾ ਸੀ, ਇਹ 302 ਦਾ, ਮਤਲਬ ਕਤਲ ਦਾ ਮਾਮਲਾ ਬਣ ਚੁੱਕਿਆ ਸੀ। ਤੇ ਪੁਲਿਸ ਵਾਲੇ ਹੁਣ ਇਸ ਕੇਸ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਨ ਬਾਰੇ ਸੋਚਦੇ ਨੇ, ਕਿਉਂਕਿ ਇੱਕ 2 ਸਾਲ ਦੇ ਬੱਚੇ ਦੇ ਕਤਲ ਦਾ ਮਾਮਲਾ ਸੀ। ਇਸ ਤੋਂ ਬਾਅਦ ਪੁਲਿਸ ਵਾਲਿਆਂ ਵੱਲੋਂ ਬਲਜੀਤ ਕੌਰ ਦੀ ਮਾਸੀ ਬਲਜਿੰਦਰ ਕੌਰ ਦੇ ਘਰ ਦੇ ਆਲੇ ਦੁਆਲੇ ਦੇ ਲੋਕਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਬਲਜੀਤ ਕੌਰ ਦਾ ਜਿੱਥੇ ਸਹੁਰਾ ਘਰ ਹੁੰਦਾ ਆ, ਉੱਥੇ ਵੀ ਆਲੇ ਦੁਆਲੇ ਲੋਕਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਇਸ ਤੋਂ ਇਲਾਵਾ ਬਲਜੀਤ ਕੌਰ ਦੇ ਪਤੀ ਵੀਰ ਸਿੰਘ ਤੋਂ ਦੁਬਾਰਾ ਪੁੱਛਗਿੱਛ ਕੀਤੀ ਜਾਂਦੀ ਹੈ। ਤਾਂ ਫਿਰ ਇੱਥੇ ਪੁਲਿਸ ਵਾਲਿਆਂ ਨੂੰ ਪਤਾ ਲੱਗਦਾ ਆ ਕਿ ਜੋ ਬਲਜੀਤ ਕੌਰ ਹੈ, ਉਹ ਵੀ ਕੋਈ ਬਹੁਤੇ ਵਧੀਆ ਕਰੈਕਟਰ ਦੀ ਔਰਤ ਨਹੀਂ, ਉਹ ਆਪਣੀਆਂ ਅਯਾਸ਼ੀਆਂ ਨੂੰ ਪੂਰਾ ਕਰਨ ਦੇ ਲਈ ਕਿਸੇ ਵੀ ਹੱਦ ਤੱਕ ਜਾ ਸਕਦੀ ਹੈ। ਤੇ ਪੁਲਿਸ ਵਾਲੇ ਫਿਰ ਇਸ ਐਂਗਲ ਤੋਂ ਇਸ ਕੇਸ ਦੀ ਜਾਂਚ ਪੜਤਾਲ ਕਰਨੀ ਸ਼ੁਰੂ ਕਰ ਦਿੰਦੇ ਨੇ ਤੇ ਉਹਨਾਂ ਦੀ ਜੋ ਮਿਹਨਤ ਹੈ, ਇਹ ਵੀ ਜਲਦੀ ਹੀ ਰੰਗ ਲੈ ਆਉਂਦੀ ਹੈ। ਪੁਲਿਸ ਵਾਲਿਆਂ ਨੂੰ ਪਤਾ ਲੱਗਦਾ ਹੈ ਕਿ ਬਲਜੀਤ ਕੌਰ ਜਿਹੜੀ ਆਪਣੀ ਮਾਸੀ ਦੇ ਘਰ ਰਹਿ ਰਹੀ ਹੁੰਦੀ ਹੈ, ਜਿਹਦਾ ਨਾਮ ਬਲਜਿੰਦਰ ਕੌਰ ਹੁੰਦਾ ਹੈ, ਇਹਦੀ ਮਾਸੀ ਦੇ ਘਰ ਦੇ ਕੋਲ ਹੀ ਇੱਕ ਮੁੰਡਾ ਰਹਿੰਦਾ ਹੁੰਦਾ ਹੈ, ਜਿਹਦਾ ਨਾਮ ਸਤਨਾਮ ਸਿੰਘ ਹੁੰਦਾ ਹੈ, ਜਿਹਨੇ ਇਸ ਦਾ ਰਿਸ਼ਤਾ ਕਰਾਇਆ ਹੁੰਦਾ ਆ ਤੇ ਉਹ ਸਤਨਾਮ ਦੇ ਨਜਾਇਜ਼ ਸਬੰਧ ਹੁੰਦੇ ਨੇ ਇਹਦੀ ਮਾਸੀ ਬਲਜਿੰਦਰ ਕੌਰ ਦੇ ਨਾਲ ਤੇ ਉਹਦੇ ਸਬੰਧ ਬਲਜੀਤ ਕੌਰ ਦੇ ਨਾਲ ਵੀ ਹੁੰਦੇ ਨੇ। ਮਤਲਬ ਮਾਸੀ ਭਾਣਜੀ ਦੋਨਾਂ ਦੇ ਨਾਲ ਹੀ ਉਸ ਲੜਕੇ ਦੇ ਨਜਾਇਜ਼ ਸਬੰਧ ਹੁੰਦੇ ਨੇ।
ਤੇ ਕੁਝ ਸਮਾਂ ਪਾ ਕੇ ਜੋ ਵੀਰ ਸਿੰਘ ਹੁੰਦਾ ਆ, ਬਲਜੀਤ ਕੌਰ ਦਾ ਪਤੀ, ਉਹਨੂੰ ਵੀ ਇਸ ਸਭ ਦਾ ਪਤਾ ਲੱਗ ਜਾਂਦਾ ਆ, ਇਹਨਾਂ ਦੋਨਾਂ ਦੀ ਅਸਲੀਅਤ ਬਾਰੇ ਪਤਾ ਲੱਗ ਜਾਂਦਾ ਹੈ। ਇਸੇ ਗੱਲ ਨੂੰ ਲੈ ਕੇ ਬਲਜੀਤ ਕੌਰ ਤੇ ਇਹਦੇ ਪਤੀ ਵੀਰ ਸਿੰਘ ਦੇ ਵਿੱਚ ਲੜਾਈ ਝਗੜਾ ਰਹਿੰਦਾ ਸੀ, ਕਲੇਸ਼ ਰਹਿੰਦਾ ਸੀ। ਜੋ ਵੀਰ ਸਿੰਘ ਸੀ, ਉਹ ਹਮੇਸ਼ਾ ਆਪਣੀ ਪਤਨੀ ਨੂੰ ਰੋਕਦਾ ਸੀ ਕਿ ਤੂੰ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾ, ਇਹ ਸਭ ਠੀਕ ਨਹੀਂ ਲੱਗਦਾ, ਸਾਡੀ ਬਦਨਾਮੀ ਹੋ ਰਹੀ ਹੈ। ਪਰ ਜੋ ਬਲਜੀਤ ਕੌਰ ਸੀ, ਇਹ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦੀ ਸੀ, ਇਹ ਸਤਨਾਮ ਸਿੰਘ ਨੂੰ ਮਿਲਦੀ ਸੀ। ਹੁਣ ਜਦੋਂ ਇਹ ਸਤਨਾਮ ਸਿੰਘ ਦਾ ਨਾਮ ਸਾਹਮਣੇ ਆਉਂਦਾ ਹੈ ਤਾਂ ਪੁਲਿਸ ਵਾਲੇ ਤੁਰੰਤ ਹੀ ਸਤਨਾਮ ਸਿੰਘ ਨੂੰ ਚੱਕਦੇ ਨੇ ਤੇ ਉਸ ਨੂੰ ਥਾਣੇ ਲਿਆਇਆ ਜਾਂਦਾ ਆ ਤੇ ਫਿਰ ਉਸ ਤੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ। ਪੁਲਿਸ ਵਾਲਿਆਂ ਨੂੰ ਬਹੁਤਾ ਸਮਾਂ ਨਹੀਂ ਲੱਗਦਾ, ਬਹੁਤੀ ਉੱਥੇ ਮਿਹਨਤ ਨਹੀਂ ਕਰਨੀ ਪੈਂਦੀ ਤੇ ਜੋ ਸਤਨਾਮ ਸਿੰਘ ਹੁੰਦਾ, ਇਹ ਸਾਰੀ ਕਹਾਣੀ ਅੱਗੇ ਦੱਸ ਦਿੰਦਾ ਆ ਤੇ ਫਿਰ ਉੱਥੇ ਉਹ ਮੰਨ ਜਾਂਦਾ ਆ ਕਿ ਉਹਦੇ ਜੋ ਨਜਾਇਜ਼ ਸੰਬੰਧ ਸੀ ਬਲਜਿੰਦਰ ਕੌਰ ਤੇ ਬਲਜੀਤ ਕੌਰ ਦੋਨਾਂ ਦੇ ਨਾਲ ਸੀ। ਤੇ ਉਹ ਦੱਸਦਾ ਆ ਕਿ ਜੋ 2 ਸਾਲਾ ਹਰਮਨ ਨੂੰ ਅੱਗ ਲੱਗੀ ਸੀ, ਉਹਦੇ ਪਿੱਛੇ ਕੋਈ ਹੋਰ ਨਹੀਂ ਸੀ, ਬਲਕਿ ਉਹਦੇ ਪਿੱਛੇ ਉਹਦੀ ਮਾਂ ਬਲਜੀਤ ਕੌਰ ਤੇ ਇਹ ਸਤਨਾਮ ਖੁਦ ਹੀ ਸੀ। ਇਹਨਾਂ ਨੇ ਹੀ ਉਸ ਬੱਚੇ ਨੂੰ ਅੱਗ ਲਗਾਈ ਸੀ। ਬਲਜੀਤ ਕੌਰ ਨੇ ਹੀ ਸਤਨਾਮ ਸਿੰਘ ਦੇ ਨਾਲ ਮਿਲ ਕੇ ਆਪਣੇ 2 ਸਾਲਾ ਬੱਚੇ ਨੂੰ ਇੰਨੀ ਬੇਰਹਿਮੀ ਦੇ ਨਾਲ ਮਾਰਿਆ ਸੀ, ਕਿਉਂਕਿ ਬਲਜੀਤ ਕੌਰ ਸਤਨਾਮ ਸਿੰਘ ਦੇ ਨਾਲ ਆਪਣੇ ਨਜਾਇਜ਼ ਸੰਬੰਧ ਐਸੇ ਤਰ੍ਹਾਂ ਕਾਇਮ ਰੱਖਣਾ ਚਾਹੁੰਦੀ ਸੀ, ਉਹ ਆਪਣੀ ਆਯਾਸ਼ੀ ਨੂੰ ਐਸੇ ਤਰ੍ਹਾਂ ਕਾਇਮ ਰੱਖਣਾ ਚਾਹੁੰਦੀ ਸੀ। ਤੇ ਇੱਥੇ ਬਲਜੀਤ ਕੌਰ ਦੇ ਰਸਤੇ ਦੇ ਵਿੱਚ ਰੋੜਾ ਬਣ ਰਿਹਾ ਸੀ ਇਹਦਾ ਪਤੀ ਵੀਰ ਸਿੰਘ, ਤੇ ਹੁਣ ਇਹ ਆਪਣੇ 2 ਸਾਲਾ ਬੱਚੇ ਨੂੰ ਮਾਰ ਕੇ ਉਹਦਾ ਜੋ ਇਲਜ਼ਾਮ ਸੀ ਆਪਣੇ ਪਤੀ ਵੀਰ ਸਿੰਘ ਦੇ ਸਿਰ ਮੜਨਾ ਚਾਹੁੰਦੀ ਸੀ। ਇਹ ਇੱਕ ਤੀਰ ਦੇ ਨਾਲ ਦੋ ਨਿਸ਼ਾਨੇ ਲਾਉਣਾ ਚਾਹੁੰਦੀ ਸੀ। ਇਹਨੂੰ ਇਹ ਸੀ ਕਿ ਇਹ ਉਸ ਬੱਚੇ ਦਾ ਕਤਲ ਕਰ ਦੂਗੀ ਤੇ ਉਹਦਾ ਇਲਜ਼ਾਮ ਆਪਣੇ ਪਤੀ ਵੀਰ ਸਿੰਘ ਤੇ ਲਾ ਦੂਗੀ, ਫਿਰ ਉਸ ਤੋਂ ਬਾਅਦ ਉਹ ਜੇਲ੍ਹ ਦੇ ਵਿੱਚ ਚਲਾ ਜਾਊਗਾ ਤੇ ਇਹ ਆਪਣੀਆਂ ਅਯਾਸ਼ੀਆਂ ਇਸੇ ਤਰ੍ਹਾਂ ਪਿੱਛੇ ਕਾਇਮ ਰੱਖੂਗੀ। ਇਸ ਔਰਤ ਨੇ ਇੱਕ ਵਾਰ ਵੀ ਨਹੀਂ ਸੋਚਿਆ ਕਿ ਆਪਣੇ ਨਜਾਇਜ਼ ਸੰਬੰਧਾਂ ਨੂੰ ਕਾਇਮ ਰੱਖਣ ਦੇ ਲਈ ਜਿਹਨੂੰ ਉਹ ਮਾਰਨ ਜਾ ਰਹੀ ਹੈ, ਉਹ ਕੋਈ ਹੋਰ ਨਹੀਂ ਬਲਕਿ ਉਹ ਉਹਦਾ ਹੀ ਇੱਕ ਅੰਸ਼ ਹੈ, ਉਹਦੇ ਹੀ ਉਹ ਜਿਗਰ ਦਾ ਟੋਟਾ ਆ। ਅਸਲ ਦੇ ਵਿੱਚ ਜਦੋਂ ਕੋਈ ਮੁਜਰਮ ਕ੍ਰਾਈਮ ਕਰਦਾ ਆ ਤਾਂ ਉਹਨੂੰ ਇਹ ਲੱਗਦਾ ਆ ਕਿ ਉਹਨੇ ਪਰਫੈਕਟ ਕ੍ਰਾਈਮ ਕੀਤਾ, ਉਹ ਕਦੇ ਵੀ ਫੜਿਆ ਨਹੀਂ ਜਾਊਗਾ। ਪਰ ਇੱਥੇ ਇਹ ਉਹਦਾ ਸੋਚਣਾ ਗਲਤ ਹੁੰਦਾ ਆ। ਉਹ ਇਸ ਦੇ ਪਿੱਛੇ ਕੋਈ ਨਾ ਕੋਈ ਇਹੋ ਜਿਹੀ ਗਲਤੀ ਜਾਂ ਫਿਰ ਕੋਈ ਸਬੂਤ ਜ਼ਰੂਰ ਛੱਡ ਜਾਂਦਾ ਆ, ਜਿਸ ਕਰਕੇ ਉਹ ਪੁਲਿਸ ਦੇ ਹੱਥ ਆ ਜਾਂਦਾ ਤੇ ਫਿਰ ਉਹਦੀ ਜੋ ਉਮਰ ਹੈ ਉਹ ਸਾਰੀ ਜੇਲ੍ਹ ਦੇ ਵਿੱਚ ਨਿਕਲਦੀ ਹੈ। ਤੇ ਇਹਨਾਂ ਦੋਨਾਂ ਨੇ ਵੀ ਇਹੀ ਸੋਚਿਆ ਸੀ ਕਿ ਇਹ ਕਦੇ ਵੀ ਫੜੇ ਨਹੀਂ ਜਾਣਗੇ, ਪਰ ਇਹ ਛੇਤੀ ਹੀ ਪੁਲਿਸ ਦੇ ਹੱਥ ਆ ਜਾਂਦੇ ਨੇ। ਤਾਂ ਦੋਸਤੋ, ਇਸ ਤਰ੍ਹਾਂ ਦੀ ਇੱਕ ਘਟੀਆ ਮਾਨਸਿਕਤਾ ਵਾਲੀ ਮਾਂ ਨੂੰ ਕੀ ਸਜ਼ਾ ਮਿਲਣੀ ਚਾਹੀਦੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇਸੇ ਤਰ੍ਹਾਂ ਨਵੀਆਂ ਤੇ ਸੱਚੀਆਂ ਘਟਨਾਵਾਂ ਸੁਣਨ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ। ਜਿਹੜੇ ਮੇਰੇ ਦੋਸਤ ਅੱਜ ਪਹਿਲੀ ਵਾਰ ਚੈਨਲ ਦੇ ਉੱਤੇ ਆਏ ਨੇ ਤਾਂ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਜਲਦ ਮਿਲਦੇ ਹਾਂ ਇੱਕ ਨਵੀਂ ਤੇ ਸੱਚੀ ਕਹਾਣੀ ਦੇ ਨਾਲ, ਉਦੋਂ ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ।